PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਥਾਣਾ ਬਹਿਰਾਮ ਅਧੀਨ ਪੈਂਦੀ ਪੁਲਿਸ ਚੌਂਕੀ ਮੇਹਲੀ ਦੇ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਅਦਾਲਤ ਵਿੱਚ ਪੇਸ਼ੀ ਤੋਂ ਪਹਿਲਾਂ ਸਿਵਲ ਹਸਪਤਾਲ ਬੰਗਾ ਵਿੱਚ ਡਾਕਟਰੀ ਜਾਂਚ ਲਈ ਲਿਆਂਦਾ ਨਸ਼ੇ ਦੇ ਮਾਮਲੇ 'ਚ ਕਾਬੂ ਕੀਤਾ ਵਿਅਕਤੀ ਪੁਲਿਸ ਮੁਲਾਜ਼ਮਾਂ ਕੋਲੋਂ ਹੱਥਕੜੀ ਸਮੇਤ ਫਰਾਰ ਹੋ ਗਿਆ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਮੁਲਾਜ਼ਮ 7 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤੇ ਨੌਜਵਾਨ ਅਜੇ ਕੁਮਾਰ ਵਾਸੀ ਲਖਪੁਰ ਨੂੰ ਨਾਲ ਲੈ ਕੇ ਅਦਾਲਤ ਵਿੱਚ ਪੇਸ਼ ਕਰਨ ਤੋਂ ਪਹਿਲਾਂ ਉਸ ਦੀ ਡਾਕਟਰੀ ਜਾਂਚ ਕਰਵਾਉਣ ਲਈ ਸਿਵਲ ਹਸਪਤਾਲ ਬੰਗਾ ਲੈ ਕੇ ਆਏ ਸਨ। ਜਿਵੇਂ ਹੀ ਅਧਿਕਾਰੀ ਉਸ ਨੂੰ ਹੱਥਕੜੀ ਸਮੇਤ ਸਿਵਲ ਹਸਪਤਾਲ ਦੇ ਅੰਦਰ ਲੈ ਕੇ ਗਏ ਤਾਂ ਉਕਤ ਨੌਜਵਾਨ ਪੁਲਿਸ ਅਧਿਕਾਰੀਆਂ ਕੋਲੋਂ ਹੱਥਕੜੀ ਛੁਡਾ ਕੇ ਹੱਥਕੜੀ ਸਮੇਤ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਕਾਬੂ ਕਰਨ ਲਈ ਦੋਵੇਂ ਪੁਲਿਸ ਮੁਲਾਜ਼ਮ ਤੇ ਇੱਕ ਸਿਵਲ ਹਸਪਤਾਲ ਦਾ ਕਰਮਚਾਰੀ ਉਸ ਦੇ ਪਿੱਛੇ ਦੌੜੇ, ਜਿਸ ਨੂੰ ਸਿਵਲ ਹਸਪਤਾਲ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਨੇ ਕਰੀਬ 300 ਮੀਟਰ ਦੂਰ ਗਾਂਧੀ ਨਗਰ ਤੋਂ ਕਾਬੂ ਕਰਕੇ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਕਰ ਦਿੱਤਾ। ਇਸ ਸੰਬੰਧੀ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਵੱਲੋਂ ਥਾਣਾ ਬਹਿਰਾਮ ਦੇ ਐਸਐਚਓ ਰਜੀਵ ਕੁਮਾਰ ਨਾਲ ਮੌਕੇ ਤੇ ਗੱਲਬਾਤ ਕੀਤੀ ਗਈ, ਜਿਨ੍ਹਾਂ ਦੱਸਿਆ ਕਿ ਇਸ ਮਾਮਲੇ ਬਾਰੇ ਉਹਨਾਂ ਨੂੰ ਅਜੇ ਕੋਈ ਵੀ ਜਾਣਕਾਰੀ ਨਹੀਂ ਹੈ। ਤੁਹਾਨੂੰ ਦਿਖਾਉਂਦੇ ਹਾਂ ਭੱਜਦੇ ਹੋਏ ਨੌਜਵਾਨ ਦੀ ਸੀਸੀਟੀਵੀ ਤੇ ਹੋਰ ਫੁਟੇਜ।
ਉਹਨਾਂ ਨੂੰ ਡਰ ਪੈ ਗਿਆ। ਡਰ ਵੀ ਸੱਚਾ, ਜਵਾਬ ਦੇਣਾ ਔਖਾ ਹੈ।
ਇੰਨਾ ਸ਼ੁਕਰ ਫੜ ਹੋਇਆ।
ਆਹੋ, ਜਵਾਬ ਦੇਣਾ ਔਖਾ ਸੀ।
ਉਹ ਕੰਧ ਨਹੀਂ ਉੱਤੋਂ ਟੱਪ ਹੋਈ। ਉੱਪਰੋਂ ਜਦੋਂ ਵਾਜਾ ਪੈ ਗਿਆ ਨਾ ਨਿਤਿਨ ਹੋਣੇ ਤੇ, ਮੈਂ ਕਿਹਾ ਨਿਤਿਨ ਇੱਥੇ ਖੜ ਜਾਓ, ਜਿਹੜਾ ਘੇਰਾ ਪਾਉਣਾ। ਮੈਂ ਕਿਹਾ ਉੱਥੇ ਕੀ ਖੜ ਗਿਆ।
ਇਹ ਆ ਬਜ਼ਾਰੇ ਜਿੱਥੇ ਵੜ ਜਾਂਦਾ।
ਪਤਾ ਕਿੱਦਾਂ ਉੱਪਰ ਹੀ ਰਾਜਵੀ ਇਹਨਾਂ ਦੀ ਭੇਤੀ।